ਪਰ ਉਹਨਾਂ ਦਾ ਅੱਜ ਵੀ ਵਕਤੀ ਚਲੇ ਜਾਣਾ ਬਹੁਤ ਅਫਸੋਸ ਦਾ ਸੋ ਚਾਚਾ ਚਤਰਾ ਜਿਹੜਾ ਉਦੇਸ਼ਨ ਕਟਿਆ ਦੀ ਸ਼ਨਕਾਰ ਜਿਹੜੀ ਹੈ ਬੰਦ ਹੋ ਗਈ ਬੜੀ ਉਦਾਸੀ ਦੀ ਗੱਲ ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਦੂਦਰਸ਼ਨ ਤੇ ਹੁੰਦੀਆਂ ਸੀ ਨਵੇਂ ਸਾਲ ਦੇ ਪ੍ਰੋਗਰਾਮ ਚ ਮੇਰਾ ਵੀ ਥੋੜਾ ਜਿਹਾ ਰੋਲ ਹੁੰਦਾ ਸੀ ਉਹਨਾਂ ਦਾ ਵੀ ਹੁੰਦਾ ਸੀ ਕਿ ਜਸਵਿੰਦਰ ਭੱਲਾ ਨੰਬਰ 1 ਹੈ ਜਾਂ ਭਗਵੰਤ ਨੰਬਰ 1 ਪਰ ਮੈਂ ਇਹ ਕਹਿਣਾ ਹਮੇਸ਼ਾ ਕਹਿਣਾ ਤੁਸੀਂ ਆਪਣੇ ਵੱਡਿਆਂ ਤੋਂ ਤੁਸੀਂ ਆਪਣੇ ਰੋਲ ਮਾਡਲਸ ਤੋਂ ਤੁਸੀਂ ਆਪਣੇ ਕੋਚੇਸ ਤੋਂ ਤੁਸੀਂ ਆਪਣੇ ਟੀਚਰਸ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਕਈ ਵਾਰੀ ਚਿੰਗ ਲੱਗਦੀ ਹੈ ਕਈ ਲੋਕ ਬਾਅਦ ਦੇ ਵਿੱਚ ਸਾਨੂੰ ਆਪਸ ਵਿੱਚ ਮੁਕਾਬਲਾ ਵੀ ਕਰਨ ਲੱਗੇ ਮੈਂ ਤਾਂ ਬਹੁਤ ਜੂਨੀਅਰ ਹਾਂ ਉਹਨਾਂ ਤੋਂ ਕਿਉਂਕਿ ਚਨਕਾਟਾ 88 ਚ ਆ ਗਿਆ ਸੀਗਾ ਤੇ ਮੈਂ ਤਾਂ 88 ਚ 8ਵੀਂ 9ਵੀਂ ਕਲਾਸ ਪੜ੍ਹਦਾ ਸੀ ਯਾਦ ਰੱਖੇ ਜਾਣਗੇ ਸੋ ਉਹ ਸਾਡੇ ਦਰਮਿਆਨ ਨਹੀਂ ਰਹੇ ਬੜੀ ਬੇਵਕਤੀ ਮੌਤ ਹੈ ਉਮਰ ਕੋਈ ਖਾਸ ਨਹੀਂ ਸੀ ਮੈਂ ਤਾਂ ਬਹੁਤ ਜੂਨੀਅਰ ਹਾਂ ਉਹਨਾਂ ਤੋਂ ਕਿਉਂਕਿ ਚਨਕਾਟਾ 88 ਚ ਆ ਗਿਆ ਸੀਗਾ ਤੇ ਮੈਂ ਤਾਂ 88 ਚ 8ਵੀਂ 9ਵੀਂ ਕਲਾਸ ਪੜਦਾ ਸੀ ਤੇ ਮੈਂ ਤਾਂ ਮੇਰੀ ਪਹਿਲੀ ਕੈਸਟ 93 ਚ ਆਈ ਸੀ ਪਰ ਉਹਨਾਂ ਨੂੰ ਸੁਣਦਾ ਮੈਂ ਰਿਆ 20 ਰੁਪਏ ਦੀਆਂ ਕੈਸਟਾਂ ਉਹਨਾਂ ਦੀਆਂ ਖਰੀਦੀਆਂ ਵਾਸਪ ਪੰਜਾਬੀ ਨਰਕ ਇੱਕ ਤੇ ਕਈ ਵਾਰੀ ਚਿੰਗ ਲੱਗਦੀ ਹੈ ਕਈ ਲੋਕ ਬਾਅਦ ਦੇ ਵਿੱਚ ਸਾਨੂੰ ਆਪਸ ਵਿੱਚ ਮੁਕਾਬਲਾ ਵੀ ਕਰਨ ਲੱਗੇ ਕਿ ਜਸਵਿੰਦਰ ਭੱਲਾ ਨੰਬਰ 1 ਹੈ ਜਾਂ ਭਗਵੰਤ ਨੰਬਰ 1 ਪਰ ਮੈਂ ਇਹ ਕਹਿਣਾ ਹਮੇਸ਼ਾ ਕਹਿਣਾ ਤੁਸੀਂ ਆਪਣੇ ਵੱਡਿਆਂ ਤੋਂ ਤੁਸੀਂ ਆਪਣੇ ਰੋਲ ਮਾਡਲਸ ਤੋਂ ਤੁਸੀਂ ਆਪਣੇ ਕੋਚਸ ਤੋਂ ਤੁਸੀਂ ਆਪਣੇ ਟੀਚਰਸ ਤੋਂ ਕਰੇ ਵੱਡੇ ਨਹੀਂ ਹੋ ਸਕਦੇ ਸੋ ਮੈਂ ਕਦੇ ਨੰਬਰਿੰਗ 'ਚ ਨਹੀਂ ਪਿਆ। ਉਹਨਾਂ ਨੇ ਉਹਨਾਂ ਨੇ ਜੋ ਮਤਲਬ ਪੰਜਾਬੀ ਕਾਮੇਡੀ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ। ਸਾਨੂੰ ਚਿੰਗਾਂ ਲੱਗੀਆਂ। ਹਨਾ ਸਾਨੂੰ ਦੇਖ ਕੇ ਕੋਈ ਹੋਰ ਨੂੰ ਚਿੰਗਾਂ ਲੱਗ ਜਾਂਦੀਆਂ। ਇਹ ਜੋਤ ਸੇ ਜੋਤ ਜਗਦੀ ਹੈ। ਪਰ ਉਹਨਾਂ ਦਾ ਅੱਜ ਵੀ ਵਕਤੀ ਚਲੇ ਜਾਣਾ। ਬਹੁਤ ਅਫਸੋਸਨਾਕ ਮਾਨਤਾ ਉਸ ਸਮੇਂ ਛੰਗਾਟੇ ਚੱਲਦੇ ਹੁੰਦੇ ਸੀ ਔਰ ਇੱਕ ਪਾਸੇ ਤੁਹਾਡਾ ਕਰੈਕਟਰ ਜਗਨੂ ਹੁੰਦਾ ਸੀ ਉਹਨਾਂ ਦਾ ਹੁੰਦਾ ਚਾਚਾ ਚਤਰ ਸਿੰਘ ਔਰ ਲਗਾਤਾਰ ਛੰਗਾਟੇ ਆਈਗੇ ਸਿਲਬਰ ਜੁਬਲੀ ਵੀ ਮਨਾਈ ਗਈ ਤਾਂ ਪੋਲਿਟੀਕਲ ਸਟਾਈਲ ਜਿਹੜੇ ਜਿਹੜੇ ਪਾਇਨਰ ਕਹਾਂਗੇ ਤੁਸੀਂ ਸੀ ਉਹਨਾਂ 'ਚ ਜੱਜ ਜਸਵਿੰਦਰ ਭੱਲਾ ਜੀ ਸੀ ਉਸ ਸਮੇਂ ਤਾਂ ਇੱਕ ਜਸਪਾਲ ਪੱਟੀ ਹੁਣੀ ਸੀ ਦੇਖੋ ਪੰਜਾਬੀ ਕਾਮੇਡੀ ਦੇ ਵਿੱਚ ਜੇ ਅਸੀਂ ਥੋੜਾ ਬੈਕ ਪਿੱਛੇ ਚਲੇ ਜਾਈਏ ਕੇਦੀਪ ਸਾਹਿਬ ਨੇ ਕੱਲੀਆਂ ਕਾਮੇਡੀ ਦੀਆਂ ਕੈਸਟਾਂ ਸ਼ੁਰੂ ਕੀਤੀ ਸੀ ਕੇ ਦੀਪ ਤੇ ਮਾਈ ਮੋਨੋ ਹੈਨਾ ਜਿਹੜਾ ਚੱਲਦਾ ਸੀ ਮੋਨੇ ਤੇ ਉਸ ਤੋਂ ਬਾਅਦ ਭੱਲਾ ਸਾਹਿਬ ਆਏ ਛਣਕਾਟਾ ਛਣਕਾਟਾ ਸ਼ੁਰੂ ਹੋਇਆ ਜੀ ਤੇ ਛਣਕਾਟਾ ਹਰ ਸਾਲ ਪੈਂਦਾ ਸੀ ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਦੂਰਦਰਸ਼ਨ ਤੇ ਹੁੰਦੀਆਂ ਸੀ ਨਵੇਂ ਸਾਲ ਦੇ ਪ੍ਰੋਗਰਾਮ ਚ ਮੇਰਾ ਵੀ ਥੋੜਾ ਜਿਹਾ ਰੋਲ ਹੁੰਦਾ ਸੀ ਉਹਨਾਂ ਦਾ ਵੀ ਹੁੰਦਾ ਸੀ ਤੇ ਮੋਸਟਲੀ ਜਿੰਨਾ ਕਿ ਵੀ ਕੰਮ ਕਰਨ ਦਾ ਮੌਕਾ ਮਿਲਿਆ ਪਰ ਇੱਕ ਜਿੰਦਾਦਿਲ ਇਨਸਾਨ ਸੀ ਹਰ ਵਕਤ ਕਿਉਂਕਿ ਕਾਮੇਡੀਅਨ ਜਿਹੜਾ ਉਹ ਚੁੱਪ ਨਹੀਂ ਰਹਿ ਸਕਦਾ ਜਾਂ ਉਹ ਮੈਂ ਮੈਂ ਕਹਾਂ ਕਿ ਉਹ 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 ਆਪਣੇ ਆਪ ਨੂੰ ਦਬ ਨਹੀਂ ਸਕਦਾ ਸੋ ਹਰ ਵਕਤ ਉਹਨੂੰ ਸਪੌਂਟੇਨੀਅਸ ਰਹਿਣਾ ਪੈਂਦਾ ਹੈ ਹਨਾ ਮੌਕੇ ਤੇ ਗੱਲ ਹਾਜ਼ਰ ਜਵਾਬੀ ਸੁਪਰਲਾ ਸਾਹਿਬ ਦਾ ਕਮਾਲ ਸੀ ਇਹ ਤੇ ਇੱਕ ਅਸਿਸਟੈਂਟ ਪ੍ਰੋਫੈਸਰ ਵੀ ਸੀਗੇ ਪੜ੍ਹੇ ਲਿਖੇ ਸੀਗੇ ਨਾਲ ਪਾਲਮਕਨ ਜੀ ਅੱਜ ਸਾਡੇ ਫੂਡ ਕਮਿਸ਼ਨ ਦੇ ਚੇਅਰਮੈਨ ਵੀ ਨੇ ਪਹਿਲਾ ਮਾਰਕਫੈਟ ਦੇ ਵਿੱਚ ਵੀ ਰਹੇ ਨੇ ਤੇ ਕੱਠਿਆਂ ਬਹੁਤ ਸਾਰੇ ਮੇਲਿਆਂ 'ਚ ਕੰਮ ਕੀਤਾ ਹੈ ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਕੱਠੇ ਹੋਇਆ ਤੇ ਦੁੱਖ ਦੀ ਗੱਲ ਹੈ ਜੀ ਅੱਜ ਸਵੇਰੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਤਾਂ ਕਿਹੜੀ ਚੀਜ਼ ਜਾਣ ਚਾਈ ਵੀ ਇਸ ਕਰਕੇ ਜਸਵੰਦਰ ਭੁੱਲੇ ਨੂੰ ਸੀ ਯਾਦ ਕਰ ਰਹੇ ਸੀ ਚਾਚਾ ਚਾਤਰਾ ਜਿਹੜਾ ਕਰੈਕਟਰ ਸੀਗਾ ਜੀ ਉਹ ਜਿਹੜਾ ਉਹ ਕਿਸੇ ਵੀ ਜਨਚੋਂ ਮੇਰੇ ਖਿਆਲ ਚ ਨਹੀਂ ਨਿਕਲ ਪਾਊਗਾ ਕਦੇ ਵੀ ਨਹੀਂ ਨਿਕਲ ਪਾਊਗਾ ਸੋ ਚਾਚਾ ਚਾਤਰਾ ਜਿਹੜਾ ਉਦੇਸ਼ਨ ਕਟਿਆ ਦੀ ਸ਼ੰਕਾਰ ਜਿਹੜੀ ਹੈ ਬੰਦ ਹੋ ਗਈ ਬੜੀ ਬਹੁਤ ਉਦਾਸੀ ਦੀ ਗੱਲ ਹੈ ਆਖਰੀ ਗੱਲਬਾਤ ਮੈਂ ਜਦੋਂ ਇਹ ਬਿਮਾਰ ਸੀ ਮੈਂ ਉਦੋਂ ਵੀ ਫੋਨ ਕੀਤਾ ਸੀ ਤੇ ਕਹਿੰਦੇ ਸੀ ਮੈਂ ਹੁਣ ਅੱਗੇ ਨਾਲੋਂ ਠੀਕ ਹੋ ਰਿਹਾ ਮੈਂ ਕਾਲਮ ਕੰਜੀ ਨਾਲ ਮਿਲਦਾ ਰਿਹਾ ਨਾ ਜਿੱਕੇ ਮੈਨੇ ਹੁਣ ਠੀਕ ਨੇ ਜੀ ਤੇ ਪਰ ਆ ਅਚਾਨਕ ਨਹੀਂ ਪਤਾ ਸੀ ਕਿ ਅਚਾਨਕ ਹੀ ਉਹ ਦੁਨੀਆ ਤੋਂ ਚਲੇ ਜਾਣਗੇ ਤੇ ਅੱਜ ਮੈਂ ਕਿਉਂਕਿ ਪਹਿਲਾਂ ਇੱਕ ਪ੍ਰੋਗਰਾਮ ਬਣੇ ਹੋਏ ਸੀਗੇ ਉਹਥਲਾ ਦੇ ਇਲਾਕੇ ਜਿਹੜਾ ਹੜ ਆਇਆ ਹੋਇਆ ਉਹਨਾਂ ਇਲਾਕਿਆਂ ਜਾਣਾ ਸੀ ਤੇ ਅਨੁਸਾਰ ਮੈਂ ਸਿੱਧਾ ਕਰੀਏ ਕੋਈ ਇਹ ਚੀਜ਼ ਹੁਣ ਦਿਮਾਗ 'ਚ ਆਈ ਜਾਂ ਇਸ ਕੋਈ ਇਤਿਹਾਸ ਉਸ ਤਰੀਕੇ ਦਾ ਜਿਵੇਂ ਤੁਹਾਨੂੰ ਯਾਦ ਹੈ ਅੱਜ ਦੀ ਪੀੜ੍ਹੀ ਨੂੰ ਯਾਦ ਅਗਲੇਰੀ ਪੀੜ੍ਹੀ ਨੂੰ ਯਾਦ ਰਵੇ ਕੋਈ ਇਸ ਤਰੀਕੇ ਦੀ ਯਾਦਗਾਰ ਬਣਾਉਂਦੀ ਗੱਲ ਹੈ ਇਹ ਦੇਖੋ ਜੀ ਬਹੁਤ ਸਾਰੇ ਲੋਕ ਆਉਂਦੇ ਨੇ ਸਾਹ ਲੈ ਕੇ ਚਲੇ ਜਾਂਦੇ ਨੇ ਜੀ ਬਹੁਤ ਸਾਰਿਆਂ ਦਾ 99 ਸਾਲ ਦੀ ਉਮਰ ਵੀ ਭੋਗ ਜਾਂਦੇ ਨੇ ਪਿੰਡ ਨੂੰ ਵੀ ਨਹੀਂ ਪਤਾ ਹੁੰਦਾ ਵੀ ਹਜੇ ਜਿਉਂਦਾ ਹੈ ਚ ਪੂਰਾ ਹੋ ਗਿਆ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਆਪਣੀਆਂ ਯਾਦਾਂ ਛੱਡ ਜਾਂਦੇ ਨੇ ਆਪਣੀ ਆਵਾਜ਼ ਛੱਡ ਜਾਂਦੇ ਨੇ ਉਹਨਾਂ ਦੇ ਫਿਲਮਾਂ 'ਚ ਰੋਲ ਉਹਨਾਂ ਦੇ ਛਣਕਾਟਿਆਂ 'ਚ ਜਿਹੜੀ ਆਵਾਜ਼ ਹੈ ਉਹ ਹਮੇਸ਼ਾ ਕੂਹ ਨਹੀਂ ਥੀ